ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਬਈ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਬਹੁਤ ਸਾਰੀਆਂ ਮਸ਼ੀਨਰੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆਪਣਾ ਸੱਤ ਸੱਤ ਇੱਕ ਨੌਂ ਚਾਰ ਪੰਜ ਤਿੰਨ ਤਿੰਨ ਸੱਤ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਜੇਕਰ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਕਰਦੇ ਹਾਂ ਜੀ ਆਪਾਂ ਹੁਣ ਗੱਡੀਆਂ ਦੀ ਗੱਲਬਾਤ ਤੇ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੇ ਸਾਰੇ ਕਮੈਂਟ ਵੀ ਆਪਾਂ ਅੱਗੇ ਪੜਾਂਗੇ ਜੀ। ਪਹਿਲੀ ਗੱਡੀ ਆਪਣੇ ਕੋਲੇ ਆਈ ਟਵੰਟੀ ਸਪੋਰਟਸ ਮਾਡਲ ਪਹੁੰਚੀ ਹੈ। ਗੱਡੀ ਦਾ ਰੇਟ ਬਹੁਤ ਘੱਟ ਆਪਣੇ ਕੋਲੇ ਪਹੁੰਚਿਆ, ਰੇਟ ਸਿਰਫ ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਿਆ ਮਾਲਕ ਨੇ ਲਾ ਕੇ ਭੇਜੇਗਾ। ਸੈਕਿੰਡ ਓਨਰ ਗੱਡੀ ਹੈ, ਦੂਜੇ ਹੱਥ ਗੱਡੀ ਚੱਲ ਰਹੀ ਹੈ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਅੰਦਰੋਂ ਵੀ ਗੱਡੀ ਪੂਰੀ ਸਾਫ਼ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਹੈ ਤੇ ਗੱਡੀ ਖੜੀ ਆ ਲੁਧਿਆਣੇ ਏਰੀਆ 'ਚ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ। ਗੱਡੀ ਦਾ ਰੰਗ ਵਧੀਆ ਹੈਗਾ। ਬਾਕੀ ਚਾਰੇ ਪਾਸੋਂ ਮਾਲਕ ਨੇ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ, ਤੁਸੀਂ ਜਿਵੇਂ ਕਿ ਸਾਰਾ ਕੁਝ ਦੇਖ ਰਹੇ ਹੋ। ਕਿਸੇ ਨੂੰ ਪਸੰਦ ਆਵੇ, ਕੋਈ ਜਾ ਕੇ ਦੇਖਣਾ ਚਾਹੁੰਦਾ, ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਜੇ ਪਹਿਲਾਂ ਕੋਈ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਗੱਲ ਕਰਨੀ ਹੈ ਕੋਈ, ਤਾਂ ਨੰਬਰ ਅਠਾਨਵੇਂ ਇੱਕ ਤਿੰਨ ਚਾਰ ਇਕੱਤੀ ਤਿੰਨ ਸੌ ਸੱਤ। ਨੰਬਰ ਸੈਕਿੰਡ ਤੇ ਆਪਣੇ ਕੋਲੇ ਜੈਨ ਗੱਡੀ ਪਹੁੰਚੀ ਹੈ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ, ਦੋ ਹਜ਼ਾਰ ਸਤਾਈ ਤੱਕ ਇਸ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਉਨਾਸੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਰੇਟ ਕਰ ਲਾਂਗੇ, ਇੱਕ ਵਾਰੀ ਉਨਾਸੀ ਹਜ਼ਾਰ ਰੁਪਈਆ ਡਿਮਾਂਡ ਹੈਗੀ। ਗੱਡੀ ਖੜੀ ਆ ਮੋਹਾਲੀ ਏਰੀਆ 'ਚ। ਜੇ ਗੱਡੀ ਦੀ ਕੰਡੀਸ਼ਨ ਦੀ, ਬਾਡੀ ਲਾਈਨ ਦੀ ਆਪਾਂ ਗੱਲ ਕਰੀਏ ਤਾਂ ਅੰਦਰੋਂ ਵੀ ਪੂਰੀ ਵਧੀਆ ਪਈ ਹੈ ਗੱਡੀ। ਅੰਦਰੋਂ ਤੁਸੀਂ ਦੇਖ ਲਓ, ਫੋਟੋਆਂ ਮਾਲਕ ਨੇ ਬਹੁਤ ਚੰਗੀਆਂ ਅੰਦਰ ਬਾਹਰੋਂ ਸਾਰੇ ਪਾਸੋਂ ਖਿੱਚ ਕੇ ਭੇਜੀਆਂ। ਅੰਦਰ ਸੀਟ ਕਵਰ ਆਪਾਂ ਨੂੰ ਵਧੀਆ ਚੜੇ ਚੜਾਈ ਮਿਲ ਜਾਣਗੇ, ਮੈਟ ਵਧੀਆ ਰੱਖੇ ਹੋਏ ਨੇ, ਮੈਟਿੰਗ ਵਧੀਆ ਰੱਖੀ ਹੋਈ ਹੈ ਤੇ ਕੋਈ ਨੁਕਸ ਨਹੀਂ, ਸਾਰਾ ਕੁਝ ਵਧੀਆ, ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਜਾ ਕੇ ਮੋਹਾਲੀ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰਾਂ 'ਚ ਗੱਡੀ ਆ ਤੇ ਮਾਲਕ ਨੇ ਪਰਸਨਲ ਰੱਖੀ ਹੋਈ ਆ ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਉਨਾਸੀ ਸੱਤ ਸੌ ਤੀਹ ਜ਼ੀਰੋ ਅਠਾਰਾਂ ਗਿਆਰਾਂ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਹੈ, ਗੱਡੀ ਆਪਣੇ ਕੋਲੇ ਲੋਗਨ ਪਹੁੰਚੀ ਹੈ, ਹਰਿਆਣਾ ਨੰਬਰ ਹੈ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌ ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਹੈ ਜੀ। ਗੱਡੀ ਦੀ ਕੰਡੀਸ਼ਨ ਬਹੁਤ ਆਪਾਂ ਨੂੰ ਚੰਗੀ ਮਿਲੂਗੀ, ਨੁਕਸ ਵੀ ਕੋਈ ਨਹੀਂ ਗੱਡੀ 'ਚ ਤੇ ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਅੱਸੀ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ।
ਮਾਲਕ ਦਾ ਏਰੀਆ ਪਾਤੜਾਂ ਹੈ, ਜਾ ਕੇ ਕਿਸੇ ਨੇ ਦੇਖਣੀ ਗੱਡੀ ਜਾ ਕੇ ਦੇਖ ਸਕਦੇ ਹੋ। ਅੱਸੀ ਹਜ਼ਾਰ ਦੇ ਵਿੱਚੋਂ ਵੀ ਰੇਟ ਹੋਰ ਵੀ ਘੱਟ ਹੋ ਜਾਊਗਾ। ਨੌ ਮਾਡਲ ਹੈ, ਕੰਡੀਸ਼ਨ ਵਧੀਆ, ਚਿੱਟੇ ਰੰਗ ਦੀ ਹੈ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਤੁਸੀਂ ਦੇਖ ਰਹੇ ਹੋ। ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਪੈਂਹਠ ਕੁ ਪੈਸੇ ਮਿਲ ਜੂਗੀ। ਨੰਬਰ ਬਾਈ ਦਾ ਚੁਰਾਨਵੇਂ ਇੱਕ ਸੌ ਅਠੱਤਰ ਤੇ ਇਕਵੰਜਾ ਪੰਜ ਸੌ ਅਠਾਈ। ਹੁਣ ਆਪਾਂ ਤੀਜੀ ਗੱਡੀ ਦੀ, ਆ ਤੀਜੀ ਨਹੀਂ ਚੌਥੀ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਵਰੇਜ਼ਾ ਪਹੁੰਚੀ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਗੱਡੀ ਹੈ। ਵਰੇਜ਼ਾ ਗੱਡੀ ਹੈ, ਬਿਲਕੁਲ ਨਵੀਂ ਕੰਡੀਸ਼ਨ ਹੈ, ਉੱਨੀ ਮਾਡਲ ਹੈ, ਸੋਹਣੀ ਗੱਡੀ ਹੈ ਤੇ ਮਾਲਕ ਦਾ ਏਰੀਆ ਜਿਹੜਾ ਹੈਗਾ ਕੁਰਕਸ਼ੇਤਰ ਹੈ ਜੀ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਕੰਡੀਸ਼ਨ ਆਲ ਓਕੇ ਆ ਗੱਡੀ ਦੀ ਤੇ ਛੇ ਨੱਬੇ ਮਾਲਕ ਬਾਈ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ, ਛੇ ਨੱਬੇ ਇੱਕ ਵਾਰੀ ਡਿਮਾਂਡ ਹੈ। ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਮਿਊਜ਼ਿਕ ਸਿਸਟਮ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ, ਏਸੀ ਹੀਟਰ ਵਰਕਿੰਗ 'ਚ ਹੈ ਤੇ ਸਾਰੇ ਫੰਕਸ਼ਨ ਚਾਲੂ ਹਾਲਤ ਦੇ ਵਿੱਚ ਨੇ। ਜਾ ਕੇ ਕਿਸੇ ਨੇ ਦੇਖਣੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਕੁਰਕਸ਼ੇਤਰਾ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਬਾਹਠ ਅੱਠ ਸੌ ਛਿਆਲੀ ਬਾਹਠ ਦੋ ਸੌ ਪੈਂਤੀ। ਜਿਹੜੀ ਵੀ ਗੱਲ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ ਜੀ। ਤੇ ਗੱਡੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਾਂਗੇ ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਬਈ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਜੇ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਨੰਬਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਬਾਕੀ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਗਾ ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ, ਚੰਗੀ ਲੱਗ ਰਹੀ ਹੈ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਉਹਨੂੰ ਦੱਬ ਦਿਓ ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੀਏ ਤਾਂ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਵੇ। ਚਲੋ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ, ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ। ਹੁਣ ਤੁਸੀਂ swift ਗੱਡੀ ਦੇਖੋਗੇ, ਦੋ ਹਜ਼ਾਰ ਚੌਦਾਂ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਬਿਲਕੁਲ ਸਾਫ਼ ਸੁਥਰੀ ਸੋਹਣੀ ਗੱਡੀ ਹੈ, ਲਾਲ ਰੰਗ 'ਚ ਹੈ, ਰੈੱਡ ਕਲਰ 'ਚ ਹੈ। ਰੇਟ ਦੀ ਗੱਲ ਕਰੀਏ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਚੌਦਾਂ ਮਾਡਲ ਗੱਡੀ ਹੈ, ਜਲੰਧਰ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਆਲ ਓਕੇ ਹੈ, ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ, punjab ਨੰਬਰ ਹੈ ਜੀ। ਜੇ ਕੋਈ ਮੇਰਾ ਭਰਾ, ਮੇਰੇ ਵੱਡੇ ਬਜ਼ੁਰਗ ਮੇਰੀ ਮਾਤਾ ਨੂੰ, ਮੇਰੇ ਭਰਾ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਜਲੰਧਰ ਜਾ ਕੇ ਦੇਖ ਸਕਦੇ ਹੋ, ਟਰਾਈ ਲੈਣੀ ਹੈ ਟਰਾਈ ਲੈ ਲਿਓ। ਬਾਕੀ ਮਾਲਕ ਕਹਿੰਦੇ ਆ ਵੀ ਕੋਈ ਗੱਲ ਕਰਨੀ ਹੋਵੇ ਤਾਂ ਕਿਸੇ ਵੀ ਵੇਲੇ ਫੋਨ ਕਰ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਇਕਿਆਸੀ ਨੌ ਸੌ ਅਠਵੰਜਾ ਪਚਵੰਜਾ ਛੇ ਸੌ ਇਕੱਤੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਆ alto ਜੀ, ਦੋ ਹਜ਼ਾਰ ਪੰਜ ਮਾਡਲ ਗੱਡੀ ਆ, alto L X I, ਸਤਵੰਜਾ ਹਜ਼ਾਰ ਰੁਪਇਆ ਡਿਮਾਂਡ ਇਸ ਗੱਡੀ ਦੀ ਆਪਣੇ ਕੋਲੇ ਪਹੁੰਚੀ ਆ। ਮਾਨਸਾ ਮਾਲਕ ਦਾ ਏਰੀਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਵਧੀਆ, ਇਹਨਾਂ ਨੇ ਜਲਦੀ ਸੇਲ ਕਰਨੀ ਹੈ, ਰੇਟ ਮੌਕੇ ਤੇ ਹੋਰ ਵੀ ਹੋ ਜਾਊਗਾ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ, ਨੰਬਰ ਹੈ ਜੀ ਸਤਾਨਵੇਂ ਅੱਠ ਹਜ਼ਾਰ ਪੂਰਾ ਅਠੱਤੀ ਉੱਨੀ। ਗੱਲ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਗੱਡੀਆਂ ਦੀ ਗੱਲਬਾਤ ਆਪਾਂ ਸਾਰੀ ਕਰ ਲਈ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ, ਲਗਭਗ ਸਾਰੀ ਜਾਣਕਾਰੀ ਤੁਹਾਨੂੰ ਮਿਲ ਗਈ ਹੋਊਗੀ। ਬਾਕੀ ਹੁਣ ਆਪਾਂ ਕਮੈਂਟ ਤੁਹਾਨੂੰ ਮੈਂ ਦੱਸਦਾ ਤੁਸੀਂ ਕੀ ਕਹਿੰਦੇ ਹੋ। ਬਹੁਤ ਸਾਰੇ ਕਮੈਂਟ ਆਪਣੇ ਕੋਲੇ ਆਏ ਪਏ ਆ ਤੇ ਤੁਹਾਨੂੰ ਮੈਂ ਦੱਸਦਾ ਜੀ। ਪਹਿਲਾ ਕਮੈਂਟ ਆਪਣੇ ਕੋਲੇ ਭੁਪਿੰਦਰ ਸਿੰਘ ਦਾ ਪਹੁੰਚਿਆ। ਇਹਨਾਂ ਨੇ ਕਿਹਾ, ਵੀਰ ਜੀ ਬਹੁਤ ਵਧੀਆ ਵੀਡੀਓ ਬਣਾਉਂਦੇ ਹੋ ਤੁਸੀਂ ਤੇ ਵੀਡੀਓ ਵਧੀਆ ਬੋਲਦੇ ਹੋ ਤੇ ਬਹੁਤ ਵਧੀਆ ਲੱਗਦਾ ਤੁਹਾਡੀ ਵੀਡੀਓ ਦੇਖ ਕੇ। ਤੇ ਇਹਨਾਂ ਨੇ ਹੁਸ਼ਿਆਰਪੁਰ ਏਰੀਆ 'ਚੋਂ ਟਾਟਾ ਇੰਡੀਗੋ ਗੱਡੀ ਵਾਸਤੇ ਕਿਹਾ, ਕੋਈ ਹੋਵੇ ਤਾਂ ਦੱਸਿਓ ਵਧੀਆ ਰੇਟ 'ਚ। ਕੋਈ ਗੱਲ ਨਹੀਂ ਭਾਜੀ, ਆਪਣੇ ਕੋਲੇ ਟਾਟਾ ਇੰਡੀਗੋ ਗੱਡੀਆਂ ਤਾਂ ਬਹੁਤ ਸਾਰੀਆਂ ਆਉਂਦੀਆਂ ਰਹਿੰਦੀਆਂ। ਬਾਕੀ ਚੈਨਲ ਤੇ ਆਪਾਂ ਪਾਈਆਂ ਵੀ ਹੋਈਆਂ, ਤੁਸੀਂ ਆਪਣੀਆਂ ਨਵੀਆਂ ਪਿਛਲੀਆਂ ਦੋ ਚਾਰ ਵੀਡੀਓ ਚੈੱਕ ਕਰ ਲਓ, ਤੁਹਾਨੂੰ ਮਿਲ ਜਾਊਗੀ। ਤੇ ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਨਿਰਮਲ ਸਿੰਘ ਦਾ। ਇਹਨਾਂ ਨੇ ਵਰੇਜ਼ਾ ਗੱਡੀ ਵਾਸਤੇ ਕਿਹਾ punjab ਨੰਬਰ ਹੋਵੇ, ਤੇ ਵਰੇਜ਼ਾ ਗੱਡੀ ਅੱਜ ਆਪਾਂ ਪਾਈ ਆ, ਤੁਸੀਂ ਚੈੱਕ ਕਰੋ ਜੀ। ਅਗਲਾ ਕਮੈਂਟ ਆਪਣੇ ਕੋਲੇ ਨਿਧੀ ਘੁਮਾਂਦਾ ਪਹੁੰਚੇਗਾ। ਇਹਨਾਂ ਨੇ ਕਿਹਾ ਗੁੱਡ, ਬਹੁਤ ਬਹੁਤ ਸ਼ੁਕਰੀਆ ਭਾਜੀ। ਸੰਦੀਪ ਸਿੰਘ, ਇਹਨਾਂ ਨੇ ਕਿਹਾ ਹੈਲੋ, ਹਾਂਜੀ ਭਾਜੀ ਦੱਸੋ ਜੀ। ਤੇ ਤੁਹਾਡਾ ਕਮੈਂਟ ਆਪਾਂ ਪੜ੍ਹ ਲਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੱਸੋ ਜੀ। ਅਵਤਾਰ ਸਿੰਘ, ਅੱਗੇ ਇਹਨਾਂ ਨੇ ਕਮੈਂਟ ਕੀਤਾ, ਕਿਹਾ ਇਹਨਾਂ ਨੇ alto ਅਠਾਰਾਂ ਉੱਨੀ ਲੁਧਿਆਣੇ ਏਰੀਆ 'ਚ ਕੋਈ ਹੋਵੇ ਅਠਾਰਾਂ ਉੱਨੀ ਮਾਡਲ ਤਾਂ ਦੱਸਿਓ। ਕੋਈ ਗੱਲ ਨਹੀਂ ਭਾਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਕੁਲਦੀਪ ਗਿੱਲ, ਗੁੱਡ ਵੀਰ, ਬਹੁਤ ਬਹੁਤ ਸ਼ੁਕਰੀਆ ਭਾਜੀ ਕੁਲਦੀਪ ਗਿੱਲ ਜੀ, ਬਹੁਤ ਵਧੀਆ ਲੱਗਿਆ। ਤੇ ਤੁਹਾਡੇ ਸਾਰਿਆਂ ਦੇ ਕਮੈਂਟ ਬਹੁਤ ਚੰਗੇ ਹੁੰਦੇ ਆ ਜੀ, ਤੇ ਬਹੁਤ ਸੋਹਣੇ ਕਮੈਂਟ ਕਰਦੇ ਹੋ, ਬਹੁਤ ਸਪੋਰਟ ਕਰਦੇ ਹੋ ਵੀਡੀਓ ਨੂੰ ਤੁਸੀਂ, ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਹਰ ਰੋਜ਼ ਤੁਸੀਂ ਪਹੁੰਚਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਸ ਆਪਦਾ ਪਿਆਰ ਬਣਾ ਕੇ ਰੱਖਿਆ ਕਰੋ ਤੇ ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ। ਬਸ ਅੱਜ ਲਈ ਇੱਥੇ ਹੀ ਜੀ, ਬਾਕੀ ਦੇ ਕਮੈਂਟ ਰਹਿ ਗਏ ਆਪਾਂ ਕੱਲ੍ਹ ਨੂੰ ਪੜਾਂਗੇ। ਕਿਸੇ ਨੇ ਐਡ ਕਰਵਾਉਣੀ ਆ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ। ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਆਪਣੇ ਚੈਨਲ ਦਾ WhatsApp number ਹੈ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਦੱਸੋ ਮੈਨੂੰ।